ਸਾਧ ਸੰਗਤ ਜੀ, ਅਸੀਂ ਅੱਜ ਪਿੰਡ ਮੰਡਿਆਣੀ ਜਿਲਾ ਲੁਧਿਆਣਾ ਦੇ ਵਿੱਚ ਪਹੁੰਚੇ ਹਾਂ। ਇਹ ਇੱਕ ਬਹੁਤ ਹੀ ਗਰੀਬ ਪਰਿਵਾਰ ਹੈ ਜੀ, ਜੋ ਕਿ ਗਰੀਬ ਪਰਿਵਾਰ ਦਾ ਮਕਾਨ ਹੈ ਜੀ, ਉਹ ਨੀਚੇ ਗਿਰਨ ਦੇ ਲਈ ਤਿਆਰ ਆ ਜੀ। ਆਪਾਂ ਤੁਹਾਨੂੰ ਜੋ ਗਰੀਬ ਪਰਿਵਾਰ ਦੇ ਮਕਾਨ ਦੇ ਜਿਹੜੇ ਹਾਲਾਤ ਨੇ, ਉਹ ਤੁਹਾਨੂੰ ਵਿਖਾਉਂਦੇ ਆ ਜੀ ਵੀਡੀਓ ਦੇ ਰਾਹੀਂ। ਆਜੋ ਆਪਾਂ ਵੇਖਦੇ ਹਾਂ ਜੀ ਮਕਾਨ ਦੀ ਹਾਲਤ, ਕਿੱਦਾਂ ਦਾ ਮਕਾਨ ਆ ਜੀ। ਆ ਵੇਖੋ ਸਾਧ ਸੰਗਤ ਜੀ, ਨਹਾਉਣ ਦੇ ਲਈ ਬਾਥਰੂਮ ਤੱਕ ਨਹੀਂ ਹੈਗਾ। ਆ ਵੇਖੋ ਜੋ ਘਰ ਦੇ ਹਾਲਾਤ ਨੇ, ਸਾਧ ਸੰਗਤ ਜੀ, ਤੁਸੀਂ ਵੀਡੀਓ ਰਾਹੀਂ ਦੇਖ ਸਕਦੇ ਹੋ ਕਿੱਦਾਂ ਦੇ ਹਾਲਾਤ ਨੇ। ਜੋ ਮੀਂਹ ਦਾ ਪਾਣੀ ਹੈ, ਸਾਰਾ ਅੰਦਰ ਵੜ ਜਾਂਦਾ ਜੀ। ਆ ਸਾਰਾ ਮੀਂਹ ਦਾ ਪਾਣੀ ਅੰਦਰ ਵੜਿਆ ਹੋਇਆ ਸਾਧ ਸੰਗਤ ਜੀ। ਤੁਸੀਂ ਘਰ ਦੇ ਜਿਹੜੇ ਹਾਲਾਤ ਆ, ਤੁਸੀਂ ਦੇਖ ਸਕਦੇ ਹੋ ਜੀ। ਆ ਦੇਖੋ ਜੀ, ਕਿੱਦਾਂ ਪਰਿਵਾਰ ਨੇ ਟੋਆ ਪੱਟ ਕੇ ਪਾਣੀ ਕੱਢਿਆ ਵਾ। ਇੱਕ ਜਿਹੜਾ ਪਰਿਵਾਰ ਆ ਜੀ, ਇਹ ਆਸ ਦੀ ਕਿਰਨ ਲੈ ਕੇ ਬੈਠਾ ਕਿ ਕੋਈ ਮਦਦ ਕਰੇ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਸਾਉਣ ਦੀਆਂ ਬਰਸਾਤਾਂ ਚੱਲਦੀਆਂ ਨੇ ਸਾਧ ਸੰਗਤ ਜੀ, ਇਹ ਮਕਾਨ ਆ ਜਿਹੜਾ ਕਿਸੇ ਵੇਲੇ ਵੀ ਗਿਰ ਸਕਦਾ। ਜਿਹੜਾ ਪਰਿਵਾਰ ਆ, ਉਹ ਅੰਦਰ ਵੜਨ ਤੋਂ ਵੀ ਡਰਦਾ। ਆ ਤੁਸੀਂ ਦੇਖ ਸਕਦੇ ਹੋ ਵੀਡੀਓ ਰਾਹੀਂ ਸਾਧ ਸੰਗਤ ਜੀ, ਕਿੱਦਾਂ ਦੇ ਹਾਲਾਤ ਨੇ, ਬੜੇ ਹੀ ਤਰਸਯੋਗ ਹਾਲਾਤ ਦੇ ਵਿੱਚੋਂ ਪਰਿਵਾਰ ਜਿਹੜਾ ਗੁਜ਼ਰਿਆ। ਆ ਦੇਖੋ ਸਾਧ ਸੰਗਤ ਜੀ, ਕਿੱਦਾਂ ਦੇ ਹਾਲਾਤ ਨੇ ਜੀ ਮਕਾਨ ਦੇ। ਇੱਕ ਪਰਿਵਾਰ ਆ ਜਿਹੜਾ ਇੱਕ ਮਦਦ ਦੇ ਲਈ ਬੈਠਾ ਹੋਇਆ। ਆ ਤੁਸੀਂ ਦੇਖ ਸਕਦੇ ਹੋ। ਆ ਦੇਖੋ ਸਾਧ ਸੰਗਤ ਜੀ, ਕਿੱਦਾਂ ਜਿਹੜੀਆਂ ਕੰਧਾਂ ਨੇ, ਉਹ ਤੇੜਾਂ ਛੱਡ ਗਈਆਂ ਨੇ। ਤੁਸੀਂ ਸਾਰਾ ਵੀਡੀਓ ਰਾਹੀਂ ਦੇਖ ਸਕਦੇ ਹੋ ਸਾਧ ਸੰਗਤ ਜੀ, ਇਹ ਦੇਖੋ ਕਿੱਦਾਂ ਦੇ ਹਾਲਾਤ ਨੇ ਪਰਿਵਾਰ ਦੇ। ਬਹੁਤ ਹੀ ਨਰਕ ਭਰੀ ਜ਼ਿੰਦਗੀ ਜਿਹੜੀ ਬਤੀਤ ਕਰ ਰਿਹਾ ਪਰਿਵਾਰ ਆ। ਦੇਖੋ ਤੁਸੀਂ ਹਾਲਾਤ ਤੁਸੀਂ ਦੇਖ ਸਕਦੇ ਹੋ। ਪਰਿਵਾਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਮਾਤਾ ਜੀ ਦਾ ਇੱਕ ਬੇਟਾ, ਉਹ ਮਿਹਨਤ ਮਜ਼ਦੂਰੀ ਕਰਦਾ ਸਾਧ ਸੰਗਤ ਜੀ, ਉਸ ਨਾਲ ਜਿਹੜਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ। ਆ ਤੁਸੀਂ ਦੇਖ ਸਕਦੇ ਹੋ, ਪਿੰਡ ਮੰਡਿਆਣੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪਰਿਵਾਰ ਆ ਜੀ।
ਇੱਕ ਜਿਹੜਾ ਮਦਦ ਦੀ ਗੁਹਾਰ ਲਗਾ ਕੇ ਬੈਠਾ ਹੋਇਆ ਪਰਿਵਾਰ ਜੀ। ਆ ਦੇਖੋ ਸਾਧ ਸੰਗਤ ਜੀ, ਹਾਲਾਤ ਜਿਹੜੇ ਦੇਖ ਸਕਦੇ ਹੋ, ਕਿੱਦਾਂ ਸਾਰਾ ਪਾਣੀ ਜਿਹੜਾ ਮੀਂਹ ਦਾ, ਉਹ ਪਾਣੀ ਅੰਦਰ ਆ ਜਾਂਦਾ। ਜਿਹੜਾ ਪਰਿਵਾਰ ਆ, ਬੜੀ ਨਰਕ ਭਰੀ ਜ਼ਿੰਦਗੀ ਹੈ ਜਿਹੜੀ ਉਹ ਬਤੀਤ ਕਰ ਰਿਹਾ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ। ਆ ਵੇਖੋ ਸਾਧ ਸੰਗਤ ਜੀ, ਆਜੋ ਆਪਾਂ ਮਾਤਾ ਜੀ ਨੂੰ ਮਿਲਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਮਾਤਾ ਜੀ ਨੂੰ ਮਿਲਾਉਂਦੇ ਹਾਂ ਵੀ ਕਿੱਦਾਂ ਦਾ ਜਿਹੜਾ ਬਤੀਤ ਜੀਵਨ ਹੈ ਜਿਹੜਾ ਕਿੱਦਾਂ ਦਾ ਬਤੀਤ ਕਰ ਰਹੇ ਨੇ, ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਜਿਹੜਾ ਤੁਸੀਂ ਇਹ ਜਿਹੜਾ ਜੀਵਨ ਆ ਜਿਹੜਾ ਇਹ ਘਰ ਦੇ ਵਿੱਚ ਕਿੱਦਾਂ ਦਾ ਬਸਰ ਕਰ ਰਹੇ ਹੋ, ਬਤੀਤ ਕਰ ਰਹੇ ਹੋ ਜੀ?
ਇਹ ਤਾਂ ਜੀ ਅਸੀਂ ਬਹੁਤ ਔਖੇ ਪਰ ਰਹਿੰਦੇ ਹਾਂ ਇੱਥੇ ਘਰ ਦੇ ਵਿੱਚ ਵੀ ਅਸੀਂ ਨਰਕ ਭਰੇ ਜੀਵਨ ਹੈ ਇੱਕ ਕਿਸਮ ਦਾ ਤਾਂ ਘਰ ਬੂਹੇ ਤੋਂ ਬਿਨਾਂ।
ਜੀ।
ਜੋ ਵੀ ਮੀਂਹ ਦਾ ਪਾਣੀ ਆ ਉਹ ਅੰਦਰ ਆਉਂਦਾ ਤੇ ਛੱਤਾਂ ਡਿੱਗਣ ਵਾਲੀਆਂ, ਡਿੱਗਣ ਨੂੰ ਤਿਆਰ ਆ। ਤੇ ਬੱਚਾ ਮੇਰਾ ਜਿਹੜਾ ਇਹ ਇਕੱਲਾ ਹੀ ਦਿਹਾੜੀ ਜੋਤੇ ਕਰਨ ਵਾਲਾ ਹੈ ਤੇ ਪਤੀ ਮੇਰਾ ਉਹ ਬਿਮਾਰ ਸੀਗਾ ਜੀ।
ਕੀ ਮਾਤਾ ਜੀ, ਕੋਈ ਉਹਨਾਂ ਨੂੰ ਬਿਮਾਰੀ ਸੀ, ਕੋਈ ਕਿੱਦਾਂ ਸੀਗਾ ਮਤਲਬ ਵੀ?
ਹਾਂਜੀ, ਉਹ ਕੈਂਸਰ ਦੇ ਮਰੀਜ਼ ਸੀਗੇ ਜੀ ਤੇ ਉਹਨਾਂ ਨੂੰ 5-6 ਮਹੀਨੇ ਹੋ ਗਏ ਆ ਉਹਨਾਂ ਦੀ ਡੈਥ ਹੋਈ ਨੂੰ। ਉਹ ਇਸ ਵਕਤ ਹੁਣ ਅਸੀਂ ਬਹੁਤ ਔਖੇ ਆ ਤੇ ਜੋ ਮੀਂਹ ਦਾ ਪਾਣੀ ਆ ਇਹ ਸਾਡੇ ਅੰਦਰ ਆਉਂਦਾ ਹੈ ਤੇ ਅੰਦਰ ਦੇਖ ਵੀ ਸਕਦੇ ਆ ਤੁਸੀਂ, ਬਾਅਦ ਚ ਇਨਕੁਆਰੀ ਵੀ ਕਰ ਸਕਦੇ ਆ, ਆ ਕੇ ਮਿਲ ਵੀ ਸਕਦੇ ਆ ਆ ਕੇ। ਇਹ ਨਹੀਂ ਹੈਗਾ ਗਾ ਵੀ ਅਸੀਂ ਕੋਈ ਝੂਠ ਬੋਲਾਂਗੇ, ਇਹ ਸੱਚੀਆਂ ਗੱਲਾਂ ਨੇ। ਆ ਕੇ ਤੁਸੀਂ ਦੇਖ ਸਕਦੇ ਆ ਜਿੰਨਾ ਵੀ ਸਾਡਾ ਜੀਵਨ ਭਰਿਆ ਇਹ ਬਤੀਤ ਹੁੰਦਾ ਹੈ, ਇਹ ਬਹੁਤ ਔਖਾ ਗੁਜ਼ਾਰਾ ਹੁੰਦਾ।
ਮਾਤਾ ਜੀ, ਘਰ ਦੇ ਵਿੱਚ ਜਿਹੜਾ ਕਮਾਈ ਦਾ ਕੋਈ ਸਾਧਨ ਹੈ ਨਹੀਂਗਾ ਜੀ?
ਨਹੀਂ ਜੀ, ਸਾਧਨ ਹੈ ਨਹੀਂ। ਬੱਚਾ ਮੇਰਾ ਬੇਟਾ ਇੱਕ ਹੀ ਆ, ਉਹ ਦਿਹਾੜੀ ਜੋਤਾ ਕਰਦਾ, ਕਿਤੇ ਦਿਹਾੜੀ ਜੋਤਾ ਆਉਂਦਾ, ਕਿਤੇ ਨਹੀਂ ਆਉਂਦਾ। ਤੇ ਘਰ ਸਾਡਾ ਬਹੁਤ ਖਰਾਬ ਆ ਵੀ ਇਸ ਕਰਕੇ ਸਾਨੂੰ ਕੋਈ ਉਪਰਾਲਾ ਹੋਵੇ। ਸਾਡਾ ਰਹਿਣ ਬਹਿਣ ਨੂੰ ਜਗ੍ਹਾ ਹੈ ਨਹੀਂ। ਜਦੋਂ ਮੀਂਹ ਪੈਂਦਾ ਉਦੋਂ ਸਾਰੀਆਂ ਛੱਤਾਂ ਚੋਂਦੀਆਂ ਨੇ, ਸਾਰਾ ਪਾਣੀ ਅੰਦਰ ਆਉਂਦਾ ਤੇ ਅਸੀਂ ਬਹੁਤ ਟਾਈਮ ਪਾਸ ਔਖਾ ਕਰਦੇ ਹਾਂ। ਜਦੋਂ ਕਿਤੇ ਰਾਤ ਨੂੰ ਮੀਂਹ ਆਉਂਦਾ, ਅਸੀਂ ਬਹਿ ਕੇ ਰਾਤ ਕੱਟਦੇ ਹਾਂ। ਕਈ ਵਾਰੀ ਅਸੀਂ ਜਦੋਂ ਮੀਂਹ ਦਿਨੇ ਪੈਂਦਾ, ਦਿਨੇ ਆ ਸਾਰਾ ਪਾਣੀ ਅੰਦਰ ਵੀ ਆ ਜਾਂਦਾ ਤੇ ਆ ਵਿਹੜਾ ਵੀ ਪਾਣੀ ਦਾ ਭਰਿਆ ਸੀਗਾ। ਅੱਜ ਬਹੁਤ ਮੀਂਹ ਪਿਆ ਤੇ ਛੱਤ ਵੀ ਚੋਈ ਆ।
ਜੀ। ਸਾਧ ਸੰਗਤ ਜੀ, ਤੁਸੀਂ ਸੁਣ ਹੀ ਲਿਆ ਮਾਤਾ ਜੀ ਤੋਂ ਕਿ ਮਾਤਾ ਜੀ ਕਿੱਦਾਂ ਜਿਹੜੀ ਨਰਕ ਭਰੀ ਜ਼ਿੰਦਗੀ ਆ ਉਹ ਬਤੀਤ ਕਰ ਰਹੇ ਨੇ। ਇਸ ਘਰ ਦੇ ਵਿੱਚ ਇੱਕ ਮਾਤਾ ਜੀ ਨੇ, ਇੱਕ ਇਹਨਾਂ ਦਾ ਬੇਟਾ। ਬੇਟਾ ਜਿਹੜਾ ਉਹ ਮਿਹਨਤ ਮਜ਼ਦੂਰੀ ਕਰਦਾ, ਦਿਹਾੜੀ ਜੋਤਾ ਕਰਦਾ, ਉਸ ਦੇ ਨਾਲ ਜਿਹੜਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ।
ਕਿਉਂਕਿ ਪਰਿਵਾਰ ਕੋਲੇ ਜਿਹੜੇ ਮਾਤਾ ਜੀ ਦੇ ਘਰੋਂ ਸੀਗੇ, ਮਾਤਾ ਜੀ ਦੇ ਪਤੀ ਸੀਗੇ ਜਿਹੜੇ, ਉਹਨਾਂ ਦੀ 3 ਮਹੀਨੇ ਪਹਿਲਾਂ ਕੈਂਸਰ ਤੋਂ ਪੀੜਤ ਸੀ, ਉਹਨਾਂ ਦੀ ਡੈਥ ਹੋ ਗਈ। ਜਿਹੜੀ ਪਰਿਵਾਰ ਕੋਲੇ ਪੂੰਜੀ ਸੀਗੀ, ਇਹਨਾਂ ਨੇ ਉਹਨਾਂ ਦੇ ਇਲਾਜ ਵਾਸਤੇ ਲਾ ਦਿੱਤੀ। ਪਰਿਵਾਰ ਕੋਲੇ ਹੁਣ ਕੋਈ ਕੁਛ ਨਹੀਂ ਬਚਿਆ ਕਿ ਪਰਿਵਾਰ ਘਰ ਪਾ ਸਕੇ। ਪਰਿਵਾਰ ਕੋਲੇ ਇੰਨੀ ਪੂੰਜੀ ਨਹੀਂ ਹੈਗੀ। ਜਿੰਨੀਆਂ ਵੀ ਆਪਣੀਆਂ ਸਮਾਜ ਸੇਵੀ ਸੰਸਥਾ ਨੇ, ਉਹਨਾਂ ਨੂੰ ਬੇਨਤੀ ਆ, ਜਾਂ ਮੇਰੇ NRI ਵੀਰ ਨੇ, ਉਹਨਾਂ ਨੂੰ ਬੇਨਤੀ ਆ ਕਿ ਪਿੰਡ ਮੰਡਿਆਣੀ ਜਿਲਾ ਲੁਧਿਆਣਾ ਦੇ ਵਿੱਚ ਪਰਿਵਾਰ ਆ ਜੀ, ਤੁਸੀਂ ਆ ਕੇ ਖੁਦ ਦੇਖ ਸਕਦੇ ਹੋ। ਇੱਥੇ ਪਰਿਵਾਰ ਦੀ ਮਦਦ ਕੀਤੀ ਜਾਵੇ। ਜਿਹੜੇ ਮਾਤਾ ਜੀ ਨੇ ਬੜੀ ਹੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਕਿ ਮਾਤਾ ਜੀ ਆਪ ਵੀ ਢਿੱਲੇ ਰਹਿੰਦੇ ਨੇ, ਦੱਸਦੇ ਨੇ ਮਾਤਾ ਜੀ ਕਿ ਗੋਡਿਆਂ ਤੋਂ ਮਾਤਾ ਜੀ ਜਿਹੜੇ ਪੀੜਤ ਨੇ। ਆਪ ਸੰਗਤ ਨੂੰ
ਸ਼ੂਗਰ ਦੀ ਮਰੀਜ਼ ਆ ਮੈਂ, ਸ਼ੂਗਰ ਦੀ ਮਰੀਜ਼ ਆ ਜੀ। ਹਰ ਵਕਤ ਮੇਰਾ ਸ਼ੂਗਰ ਵਧਿਆ ਰਹਿੰਦਾ ਤੇ ਨਾਲੇ ਮੈਨੂੰ ਬਲੱਡ ਵਧਿਆ ਤੇ ਨਾਲੇ ਮੇਰੇ ਗੋਡੇ ਗਿੱਟੇ ਜਿਹੜੇ ਆ, ਇਹ ਵੀ ਮੈਂ ਬਿਮਾਰ ਆ। ਮੈਂ ਹਰ ਵਕਤ ਡਿੱਗੜ ਰਹਿੰਦੀ ਆ, ਹਰ ਵਕਤ ਬਿਮਾਰ ਆ।
ਕੋਈ ਗੱਲ ਨਹੀਂ ਮਾਤਾ ਜੀ, ਸੰਗਤ ਆ ਜਿਹੜੀ ਉਹ ਰੱਬ ਰੂਪ ਹੁੰਦੀ ਆ। ਸੰਗਤ ਸਾਰੀ ਦੇਖ ਰਹੀ ਆ, ਤੁਸੀਂ ਸੰਗਤ ਨੂੰ ਬੇਨਤੀ ਕਰ ਦਿਓ, ਤੁਹਾਡੀ ਜਿਹੜੀ ਮਦਦ ਆ ਸੰਗਤ ਜ਼ਰੂਰ ਕਰੂਗੀ ਜੀ।
ਸਾਧ ਸੰਗਤ ਜੀ, ਸਾਡੀ ਮਦਦ ਕੀਤੀ ਜਾਵੇ, ਸਾਡਾ ਘਰ ਬਣ ਜਾਵੇ ਜੀ, ਸਾਡੇ ਰਹਿਣ ਬਹਿਣ ਨੂੰ ਜਗ੍ਹਾ ਬਣ ਜਾਵੇ। ਸਾਨੂੰ ਬਸ ਤੁਹਾਡੀ ਮਦਦ ਦੀ ਜ਼ਰੂਰਤ ਆ।
ਠੀਕ ਹੈ ਮਾਤਾ ਜੀ, ਕੋਈ ਨੰਬਰ ਵਗੈਰਾ ਤੁਸੀਂ ਸੰਗਤ ਨੂੰ ਬੋਲ ਦਿਓ, ਜੋ ਕਿ ਸੰਗਤ ਜੋ ਸੇਵਾਦਾਰ ਹੁੰਦੇ ਆ ਮਦਦ ਦੇ ਲਈ ਤੁਹਾਡੀ ਸੇਵਾ ਜ਼ਰੂਰ ਕਰਨਗੇ ਜੀ।
ਹਾਂਜੀ, ਨੰਬਰ ਮੈਨੂੰ ਯਾਦ ਆ ਜੀ ਘਰ ਦਾ, 9855835293।
ਦੁਬਾਰਾ ਇੱਕ ਵਾਰੀ ਹੋਰ ਬੋਲ ਦਿਓ ਜੀ।
9855835293, ਇਹ ਨੰਬਰ ਆ ਜੀ, ਮੋਬਾਈਲ ਨੰਬਰ ਘਰ ਦਾ।
ਸਾਧ ਸੰਗਤ ਜੀ, ਤੁਸੀਂ ਪਰਿਵਾਰ ਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ, ਆ ਕੇ ਸਿੱਧੀ ਸੇਵਾ ਕਰ ਸਕਦੇ ਹੋ। ਇਹ ਪਿੰਡ ਮੰਡਿਆਣੀ ਜਿਲਾ ਲੁਧਿਆਣਾ ਦੇ ਵਿੱਚ ਪਰਿਵਾਰ ਹੈ ਜੀ, ਜੋ ਇੱਕ ਮਾਤਾ ਜੀ ਨੇ, ਇੱਕ ਇਹਨਾਂ ਦਾ ਬੇਟਾ। ਇਹ ਜਿਹੜੇ ਮਾਤਾ ਜੀ ਨੇ ਬੜੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਇਹ ਜਿਹੜਾ ਪਰਿਵਾਰ ਹੈ ਇੱਕ ਮਦਦ ਦੀ ਗੁਹਾਰ ਲਗਾ ਕੇ ਬੈਠਾ ਹੋਇਆ, ਇੱਕ ਆਸ ਲੈ ਕੇ ਬੈਠਾ ਹੋਇਆ ਕਿ ਸਾਡੀ ਕੋਈ ਮਦਦ ਕਰੂਗਾ। ਸੰਗਤ ਨੂੰ ਬੇਨਤੀ ਹੈ ਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਜਿਹੜੀ ਸੰਗਤ ਭਲਾਈ ਦੇ ਕੰਮ ਕਰਦੀ ਹੈ, ਸੇਵਾ ਦੇ ਕੰਮ ਕਰਦੀ ਹੈ, ਉਹਨੂੰ ਬੇਨਤੀ ਹੈ ਕਿ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।